ਪੰਜਾਬ ਦੇ ਸਰਕਾਰੀ ਹੋਸਪਿਟਲ ਦੇ ਜਿੰਨੇ ਵੀ ਡਾਕਟਰ ਹੈ, ਪੈਰਾਮੈਡੀਕਲ ਸਟਾਫ ਹੈ, ਅੱਜ ਉਹਨਾਂ ਨੇ ਕਲਕੱਤਾ ਵਿਖੇ ਪਿਛਲੇ ਦਿਨੀ ਇੱਕ ਡਾਕਟਰ ਦੀ ਜਿਹੜਾ ਕਤਲ ਕੀਤਾ ਗਿਆ, ਉਸ ਦੇ ਨਾਲ ਦੁਸ਼ਕਰਮ ਹੋਇਆ, ਉਸ ਮਾਮਲੇ ਨੂੰ ਲੈ ਕੇ ਜਿੰਨੇ ਵੀ ਦੇਸ਼ ਦੇ ਹੋਸਪਿਟਲ ਹੈ, ਉਹਨਾਂ ਦੀ ਡਾਕਟਰਾਂ ਦੀ ਸੁਰੱਖਿਆ ਦੇ ਲਈ ਪੁਖਤਾ ਇੰਤਜ਼ਾਮ ਕੇਂਦਰ ਸਰਕਾਰ ਭਾਵੇਂ ਪੰਜਾਬ ਸਰਕਾਰ ਹੈ, ਉਹ ਕਰੇ। ਉਸ ਮੁੱਦੇ ਨੂੰ ਲੈ ਕੇ ਪੂਰੇ ਪੰਜਾਬ ਦੇ ਹਸਪਤਾਲਾਂ ਵਿੱਚ ਅੱਜ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ। ਹਸਪਤਾਲਾਂ ਦੇ ਵਿੱਚ ਜਿਹੜੇ ਡਾਕਟਰ ਹੈ, ਉਹਨਾਂ ਦੀ ਸੁਰੱਖਿਆ, ਕਿਉਂਕਿ ਖਾਸ ਤੌਰ ਤੇ ਫੀਮੇਲ ਡਾਕਟਰ ਹੁੰਦੇ ਹੈ, ਜਿਹੜੇ ਐਮਰਜੈਂਸੀ ਸਟਾਫ ਹੈ ਜਾਂ ਪੈਰਾਮੈਡੀਕਲ ਸਟਾਫ ਹੈ, ਉਹਨਾਂ ਨੂੰ ਕਈ ਵਾਰ ਲੋਕ ਆ ਕੇ ਦੁਰਵਿਵਹਾਰ ਵੀ ਕਰਦੇ ਹੈ। ਉਨ ਲੋਕਾਂ ਨੂੰ ਵੀ ਸਮਝਾਉਣ ਦੀ ਜ਼ਰੂਰਤ ਹੈ ਜੋ ਸਮਾਜ ਦੇ ਵਿੱਚ ਇੱਕ ਡਾਕਟਰ ਕਾ ਸਨਮਾਨ ਨਹੀਂ ਕਰਦੇ। ਡਾਕਟਰਾਂ ਕਾ ਜੇ ਇਸ ਤਰ੍ਹਾਂ ਹੀ ਮੰਨ ਲਓ ਬਦਸਲੂਕੀ ਹੁੰਦੀ ਰਹੀ ਤਾਂ ਡਾਕਟਰ ਕਿਸ ਤਰ੍ਹਾਂ ਲੋਕਾਂ ਦਾ ਇਲਾਜ ਕਰਨਗੇ?
ਜਿਹੜੀ ਅੱਜ ਦੀ ਸਟ੍ਰਾਈਕ ਹੈ, ਇਹ ਪੀਸੀਐਮਐਸ ਐਸੋਸੀਏਸ਼ਨ ਨੇ ਸੱਦਾ ਦਿੱਤਾ ਸੀਗਾ ਅੱਜ ਦੀ ਸਟ੍ਰਾਈਕ ਦਾ, ਇਨ ਰਿਲੇਸ਼ਨ ਟੂ ਜਿਹੜਾ ਉੱਥੇ 9 ਅਗਸਤ ਨੂੰ ਕੋਲਕਾਤਾ ਦੇ ਵਿੱਚ ਰੇਪ ਤੇ ਮਰਡਰ ਹੋਇਆ ਇੱਕ ਰੈਜ਼ੀਡੈਂਟ ਡਾਕਟਰ ਦਾ। ਇਸ ਕਰਕੇ ਅੱਜ ਸਟ੍ਰਾਈਕ ਕੀਤੀ ਜਾ ਰਹੀ ਹੈ ਕਿ ਉਹਨੂੰ ਅਰਲੀਐਸਟ ਪੋਸੀਬਲ ਜਸਟਿਸ ਦਿੱਤੀ ਜਾਵੇ ਤੇ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਜਿਹੜਾ, ਉਹ ਜਲਦੀ ਤੋਂ ਜਲਦੀ ਇੰਪਲੀਮੈਂਟ ਕੀਤਾ ਜਾਵੇ। ਉਸ ਦੇ ਅੰਡਰ ਇਹ ਹੈ ਕਿ ਹਰ ਇੱਕ ਲੈਵਲ ਤੇ ਹਸਪੀਟਲ ਦੇ ਵਿੱਚ ਸੀਐਚਸੀ, ਪੀਐਚਸੀ, ਐਸਡੀਐਚ ਲੈਵਲ ਤੇ ਸਿਕਿਉਰਿਟੀ ਗਾਰਡਸ ਪ੍ਰੋਵਾਈਡ ਕੀਤੇ ਜਾਣ, ਜਿੱਥੇ ਵੀ round the clock services provide ਕੀਤੀਆਂ ਜਾਂਦੀਆਂ ਨੇ। ਐਮਰਜੈਂਸੀ ਦੇ ਵਿੱਚ ਫੀਮੇਲ ਡਾਕਟਰਸ ਵੀ ਹੁੰਦੇ ਨੇ ਤੇ ਹੋਰ ਹੈਲਥ ਪ੍ਰੋਫੈਸ਼ਨਲਸ ਵੀ ਹੁੰਦੇ ਨੇ, ਜਿਨ੍ਹਾਂ ਨਾਲ ਕਈ ਵਾਰ ਬਦਸਲੂਕੀ ਹੋ ਜਾਂਦੀ ਹੈ। ਉਸ ਨੂੰ ਰੋਕਣ ਵਾਸਤੇ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ ਤੇ ਜਨਰਲ ਪਬਲਿਕ ਨੂੰ ਵੀ ਅਵੇਅਰਨੈਸ ਥੋੜੀ ਜਿਹੀ ਹੋਣੀ ਚਾਹੀਦੀ ਹੈ ਕਿ ਜਿਹੜੇ ਅਗਰ ਡਾਕਟਰਸ ਹੀ ਸੇਫ ਨਹੀਂ ਹੈ, ਹੈਲਥ ਕੇਅਰ ਪ੍ਰੋਫੈਸ਼ਨਲਸ ਹੀ ਸੇਫ ਨਹੀਂ ਹੈ, ਤਾਂ ਉਹਨਾਂ ਦੀ ਜਿਹੜੀ ਟ੍ਰੀਟਮੈਂਟ ਹੈ, ਉਹਦੇ ਤੇ ਵੀ ਅਸਰ ਪਏਗਾ। ਕਾਰਵਾਈ ਇਸ ਤਰ੍ਹਾਂ ਹੈ ਕਿ ਉਹਨਾਂ ਨੇ ਇੱਕ ਕਲਪ੍ਰਿਟ, ਆਰਜੀ ਕਰ ਮੈਡੀਕਲ ਕਾਲਜ, ਜੋ ਉਹਨਾਂ ਨੂੰ ਲੱਗਦਾ ਕਿ ਇੱਕ ਕਲਪ੍ਰਿਟ ਨੂੰ ਪਕੜਿਆ ਹੈ, ਲੇਕਿਨ ਜਿਹੜਾ ਕਲਪ੍ਰਿਟ ਪਕੜਿਆ ਹੈ, ਉਹ ਜੋ ਪੋਸਟਮਾਰਟਮ ਰਿਪੋਰਟ ਉਸ ਲੇਡੀ ਡਾਕਟਰ ਦੀ ਹੈ, ਉਹਦੇ ਨਾਲ ਟੋਟਲ ਕਨਫਲਿਕਟ ਵਿੱਚ ਹੈ ਕਿ ਰਿਪੋਰਟ ਦੇ ਹਿਸਾਬ ਨਾਲ ਜੋ ਕੁਝ ਵੀ ਉਹਦੇ ਨਾਲ ਹੋਇਆ, ਉਹ ਇੱਕ ਬੰਦਾ ਨਹੀਂ ਕਰ ਸਕਦਾ, ਉਹਦੇ ਵਿੱਚ ਮਲਟੀਪਲ ਹੈਂਡਸ ਇਨਵੋਲਵ ਹੋਣਗੇ। ਤੇ ਉਹ ਜਿਹੜਾ ਬੰਦਾ ਉਹਨਾਂ ਨੇ ਪਕੜਿਆ ਹੈ, ਉਹ ਸਾਰੀ ਰਿਸਪੌਂਸਿਬਿਲਟੀ ਆਪਣੇ ਤੇ ਲੈ ਰਿਹਾ ਹੈ। ਤੇ ਉਹ ਸਾਨੂੰ ਹੈ ਕਿ ਇਹ ਨਾ ਹੋਵੇ ਕਿ ਉਸ ਦੇ ਵਿੱਚ ਉਸ ਜਿਹੜੀ ਫੀਮੇਲ ਚਲੀ ਗਈ ਹੈ, ਡਾਕਟਰ ਚਲੀ ਗਈ ਹੈ, ਉਹਦੀ ਫੈਮਿਲੀ ਨੂੰ ਜਸਟਿਸ ਹੈ ਜਿਹੜੀ ਉਹ ਡਿਲੇ ਹੋ ਜਾਵੇ। ਤੇ ਬਾਕੀ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜਾ ਆਪਣੀ ਯੂਨੀਅਨ ਮਿਨਿਸਟਰੀ ਦੇ ਨਾਲ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਜਲਦੀ ਤੋਂ ਜਲਦੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਕਿ ਜਿਹੜੀ ਸਿਕਿਉਰਿਟੀ ਹੈ ਹਸਪੀਟਲ ਦੇ ਵਿੱਚ, ਉਹਦੇ ਪੁਖਤਾ ਇੰਤਜ਼ਾਮ ਹੋ ਸਕਣ। ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਛੋਟੀਆਂ-ਮੋਟੀਆਂ ਹਰ ਹਸਪੀਟਲ ਦੇ ਵਿੱਚ, ਲੇਕਿਨ ਇਹ ਤਾਂ ਪੀਕ ਆਫ ਕ੍ਰਾਈਮ ਹੈ ਤੇ ਇਹ ਕਦੀ ਵੀ ਕਿਸੇ ਵੀ ਹਸਪੀਟਲ 'ਚ ਦੁਬਾਰਾ ਨਾ ਵਾਪਰੇ ਇਸ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News.